ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਹੇਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 3, ਦੋ ਤੋਕੜਾਂ ਨੇ ਤੇ ਇੱਕ ਸੂਇਆ ਸਵਾਇਆ ਨਗ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵਿੱਕੀ, ਪਿੰਡ ਕੋਕਰੀ ਹੇਰਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
8696973770।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਅੱਜ ਤਿੰਨ ਆ ਵੀਰੇ, ਇਧਰੋਂ ਹੀ ਕਰ ਲਾ।
ਕਿੱਧਰੋਂ ਸ਼ੁਰੂ ਕਰਕੇ ਜੀ? ਠੀਕ ਹੈ, ਜਰਸੀ ਤੋਂ। ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਵੀਰੇ, ਉਹ ਬੱਚਾ ਬੈਠਾ ਇਹਦਾ, ਬੱਚਾ ਵਾ ਮਗਰ, ਤੇ ਦੋ ਦੀ ਢਾਈਆਂ ਦੀ ਮੰਨ ਲੈ।
ਕਦੋਂ ਸੂ? ਠੀਕ ਹੈ ਜੀ, ਬੱਚਾ ਜੀ, ਬੱਚਾ ਜੀ ਮਗਰ ਤੇ ਬੱਚੇ ਤੇ ਮਿਲਦੀ ਹੈ।
ਬੱਚਾ ਬੱਚਾ ਬਾਈ, ਬੱਚੇ ਤੇ ਹੀ ਮਿਲਦੀ ਹੈ, ਛੱਡਣਾ ਪੈਂਦਾ ਬੱਚਾ, ਜਾਂ ਨਾ ਵੀ ਛੱਡ ਜਾਣੀ ਕੋਲੇ ਬੰਨਣਾ ਹੀ ਪੈਂਦਾ ਹੈ।
ਠੀਕ ਹੈ ਜੀ, ਜਾਣੀ ਚਾਹੀਦਾ ਨਾਲ।
ਹਾਂ ਚਾਹੀਦਾ। ਹਾਂਜੀ, ਥਣਾ ਦੀ ਓਕੇ ਆ ਵੀਰੇ।
ਠੀਕ ਆ, ਥਣਾਂ ਦੀ ਡਨ ਆ ਜੀ।
ਆ ਮੂਹਰਲੇ ਥਣ ਚੋਂ ਨਾ ਇਹਦੇ ਬਹਿਣੀ ਵਾਲੇ ਥਣ ਚੋਂ ਧਾਰਾਂ ਘੱਟ ਆ।
ਹਾਂਜੀ, ਕਿੰਨੀ ਹੈ ਜੀ? ਬਾਪੂ ਕੋਈ ਗੱਲ ਨਹੀਂ, ਡਰਦੀ ਹੈ ਥੋੜੀ ਜੀ,
ਧਾਰਾਂ ਮੰਨ ਲਾ ਯਾਰ, ਅੱਧਾ ਮੰਨ ਲੈ ਕੋਈ, ਥਣ ਚਾਰੇ ਚੱਲਦੇ ਆ ਤੇ ਅੱਧਾ ਮੰਨ ਲੈ।
ਅੱਧਾ ਮੰਨ ਕੇ ਆ ਜੀ। ਠੀਕ ਹੈ ਵੀਰੇ,
ਨਿਆਣਾ ਬਣਾ ਪਾ ਚਾਹੇ ਆਈਂ ਬਹਿ ਜਾ, ਠੰਡੀ ਆ ਜਮਾ।
ਠੀਕ ਹੈ ਵੀਰੇ, ਠੰਡੀ ਸੀਲ ਪੂਰੀ ਆ।
ਲੈ
ਲਓ ਜੀ, ਚੈੱਕ ਕਰ ਸਕਦੇ।
ਆਹ ਥਣ ਚੋਂ ਧਾਰਾਂ ਘੱਟ ਆ ਇਹਦੇ, ਆਪਾਂ ਮੈਂ ਕੱਲ ਨੂੰ ਲਾਂਭਾ ਲੱਗੇ ਯਾਰ।
ਠੀਕ ਹੈ ਵੀਰੇ, ਸਹੀ ਗੱਲ ਹੈ ਜੀ।
ਹਾਂ,
ਹਾਈਟ ਵੀਰੇ ਛੋਟੀ ਆ ਜਾਂਦੀ ਆ।
ਦੁੱਧ
ਸੂਆ ਦੂਜਾ ਜੀ, ਦੁੱਧ ਕਿੰਨਾ ਤਿਆਰ ਆ ਜੀ
ਦੁੱਧ ਬਾਈ ਇਹਦੇ ਥੱਲੇ 7 ਕਿਲੋ ਆ।
ਦੋਨਾਂ ਟਾਈਮਾਂ ਦਾ?
ਹਾਂਜੀ, 6 ਕਿਲੋ ਮੰਨ ਕੇ ਭੈਣ ਭਰਾ ਚਾਹੇ ਦੋ ਡੰਗ ਚੋਲੇ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਮਗਰ ਵੱਛਾ ਜੀ, ਤੇ ਵੱਛੇ ਤੇ ਹੀ ਮਿਲਦੀ ਆ। ਬਾਈ ਕਹਿੰਦਾ ਜਾਣੀ ਥੱਲੇ ਛੱਡਣਾ ਪੈਂਦਾ ਜਾਂ ਮੂਹਰੇ ਬੰਨਣਾ ਪੈਂਦਾ, ਇਹ ਨਹੀਂ ਬਈ ਬਿਨਾਂ
ਨਹੀਂ ਐ ਚਾਹੇ ਕੋਲੇ ਹੀ ਖੜਾ ਰਵੇ ਜਿਵੇਂ, ਤਾਂ ਬੱਚਾ ਆਪਾਂ ਨੂੰ ਅਗਲੇ ਨੇ ਨਾਲ ਹੀ ਦਿੱਤਾ, ਨਾਲ ਹੀ ਦੇ ਦੇਣਾ।
ਠੀਕ ਹੈ ਜੀ, ਠੀਕ ਆ, ਆਪਾਂ ਵੀ ਨਾਲ ਹੀ ਦੇਣਾ। ਠੀਕ ਹੈ, ਦੁੱਧ 7 ਕਿਲੋ ਆ, ਕੋਈ 6 ਮੰਨ ਕੇ ਅੱਜ ਜੀ। ਇੱਕ ਥਾਂ ਚੋਂ ਧਾਰਾਂ ਘੱਟ ਆ, ਜਾਤ ਚੰਗੀ ਆ ਜੀ, ਹਾਈਟ ਛੋਟੀ ਆ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਹੁਣ ਜਿਵੇਂ ਗਰਮੀ ਆਉਂਦੀ ਆ ਬਾਈ, ਇਹ ਗਰਮੀ 'ਚ ਇਹੀ ਚੱਲਣੀ ਆ।
ਇਹ ਹੈ ਵੀ ਵੀਰੇ ਛੋਟੇ ਜਿਹੇ ਭਾਅ 'ਚ ਹੀ ਮਿਲ ਜਾਣੀ ਹੈ, ਜਾਇਜ਼ ਜੀ ਡਿਮਾਂਡ,
ਯਾਰ ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਾ, 12,000 ਚ ਮਾਨਤਾਨ ਕਰ ਦੇ।
ਆਫਰ ਹੀ ਆ।
ਹਾਂ ਆਹ ਦੇਖ ਲੈ, ਨਾਲੇ ਇੱਕ ਮਿੰਟ ਵੀਰੇ ਟਾਈਮ ਦੇਖ ਲੈ, ਇੱਕ ਮਿੰਟ, ਹਲੇ ਚਵਾਈ ਦੇ
15,000 ਦੀ ਖਾਲੀ ਵੱਛੀ ਮਿਲਦੀ ਆ। ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਕਰੋ ਚੈੱਕ, 9:48 ਹੋ ਗਏ।
ਨਾ, ਹਲੇ 10 ਵਜੇ, ਸਵੇਰੇ 7 ਵਜੇ ਦੀ ਚਵਾਈ ਹੋਈ ਆ, ਆਥਣੇ ਤਾਂ ਫਸੀ ਖੜੀ ਹੁੰਦੀ ਐ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਕੋਈ ਨਿਆਣਾ ਬਣਾ ਆਈਂ ਬਹਿ ਜਾ।
ਠੀਕ ਹੈ। 12,000 ਜੀ,
ਹਾਂ 12,000 ਚ ਵੀ ਮਾੜਾ ਮੋਟਾ ਮਾਨਤਾਨ, ਜਾਣੀ ਬਾਹਲਾ ਨਹੀਂ ਹੋਣਾ, ਮਾੜਾ ਮੋਟਾ ਹੀ ਕਰੂੰਗਾ।
ਬਾਹਲਾ ਨੇ। ਠੀਕ ਹੈ ਵੀਰੇ,
ਹਾਂ ਉਹ ਬੱਚਾ ਨਾਲ ਆ, ਜਿਵੇਂ ਦੋ ਦੀ ਮੰਨ ਲੈ, ਢਾਈਆਂ ਦੀ ਮੰਨ ਲੈ।
ਜਿੰਨੇ ਸਮੇਂ ਦੀ ਮਰਜ਼ੀ ਮੰਨ ਲੈ।
ਹਾਂ
ਠੀਕ ਹੈ ਵੀਰੇ, ਆ ਗਈ ਵੀਰੇ ਵੱਡੀ ਵੈੜ, ਕੱਦ ਕਾਠ ਵੱਡਾ ਪੂਰਾ। ਸੂਆ ਕਿੰਨਾ ਜੀ ਇਹਦਾ?
ਇਹ ਮਾਲਕਣ ਦਾ ਯਾਰ ਦੂਜੇ ਕਾ ਤੀਜੀ ਹੋਊਗੀ ਬਾਈ।
ਠੀਕ ਆ,
ਇਹ ਮਗਰਲੇ ਥਣੋਂ ਮੰਨ ਲਿਆ ਅਗਲਾ ਤਿਲ, ਪਰ ਥਣ ਚਾਰੇ ਚੱਲਦਾ, ਆਪਾਂ ਤਿਲ ਕਰਕੇ ਹੀ ਦੇਣੀ ਆ।
ਕਿੰਨਾ ਦੁੱਧ ਤਿਆਰ ਹੈ ਜੀ ਦੋਨਾਂ ਟਾਈਮਾਂ ਦਾ?
ਦੁੱਧ ਇਹਦੇ ਥੱਲੇ 4 ਕਿਲੋ ਆ ਦੋਨਾਂ ਟੰਮਾਂ ਦਾ। ਠੰਡੀ ਆ, ਚਵਾਈ ਚ ਵੀ ਇੱਕ ਨੰਬਰ ਆ ਜਮਾਂ।
ਠੀਕ ਆ, AI ਵਗੈਰਾ ਹੋਈ ਹੈ ਜੀ?
ਹਾਂ ਹੋਈ ਆ ਵੀਰੇ, ਅੱਜ ਇਹਦੇ ਹੋ ਗਏ ਮਹੀਨੇ ਤੋਂ ਉੱਤੇ ਹੋ ਗਿਆ, ਪਰ ਆਪਣੀ ਇੱਕ ਮਿੰਟ ਦੀ ਗੱਭਣ ਨਹੀਂ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ
ਸੂਆ ਜਿਹੜਾ ਮਰਜ਼ੀ ਮੰਨ ਲਓ, ਕੱਦ ਕਾਠ ਵੱਡਾ ਆ ਜਾਂਦਾ ਜੀ, ਵਜਨ ਬੇਲ ਫੁੱਲ ਵੱਡੀ ਆ, ਕੋਈ ਛੋਟੀ ਗਾਂ ਮੰਨ ਕੇ ਨਾ ਆਵੇ ਇੱਕ।
ਫਾਰਮ ਵਾਲੀ ਵਹਿੜ ਆ,
ਸਹੀ ਗੱਲ ਹੈ ਜੀ, ਫਾਰਮ ਟਾਈਪ ਵੈੜ ਆ। ਬਾਈ ਦੱਸਦਾ ਕਿ ਨੈਟ ਦੁੱਧ ਹੈਗਾ 4 ਕਿਲੋ ਇੱਕ ਥਣੋਂ।
ਦੁੱਧ ਸੀਗਾ ਵੱਧ ਬਾਈ, ਹੁਣ ਹਰਾ ਘਟ ਗਿਆ ਥੋੜਾ ਕਰਕੇ, ਤੈਨੂੰ ਪਤਾ ਪਸ਼ੂ ਫਰਕ ਪਾ ਹੀ ਜਾਂਦਾ।
ਠੀਕ ਆ, ਉਹਦੇ ਨਾਲ ਥੋੜਾ ਜਿਹਾ 19 21 ਹੋਈ ਜਾਂਦਾ ਜੀ। ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਬਸ ਇਹ 3500 ਦੀ ਦੇ ਦੂੰਗੀ।
3500 ਦੀ ਜੀ।
ਹਾਂ, ਬਾਅਦ ਚ ਨਾ ਵੀ ਬਾਈ ਮੈਨੂੰ ਕਹੇ 2500 ਲੈ ਲਾ, ਬਸ ਇਹ 3500 ਦੀ ਹਾਂ ਨਾ ਹੋਣੀ ਇਹਦੀ।
ਠੀਕ ਹੈ ਵੀਰੇ, ਇਹ ਬਾਈ ਠੀਕ ਆ,
ਤੈਨੂੰ ਪਤਾ ਮੇਰੇ ਨਾ ਦੂਜਾ ਆਪਣੇ ਰੇਟ ਤੈਨੂੰ ਅੱਗੇ ਵੀ ਪਤਾ ਵਾ, ਮੈਂ ਤਾਂ ਛੋਟਾ ਜਿਹਾ ਬਸ ਰੋਟੀ ਦੇ ਕੇ ਪਸ਼ੂ ਫੜਾ ਦੇਣਾ।
3500 ਚ। ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਨਹੀਂ ਦੇਣੀ ਵੀਰੇ, ਸਹੀ ਗੱਲ ਆ।
3500 ਤੱਕ ਇਹਨੇ ਦੇਣੀ ਵੀ ਨਹੀਂ ਇਹ।
ਅੱਗੇ ਵੀਰੇ 3 ਨੰਬਰ, ਇਹਦਾ ਸੂਆ ਕਿੰਨਾ ਵਾ ਜੀ?
ਇਹ ਦੂਜਾ ਵੀਰੇ, ਤੇ ਦੁੱਧ ਇਹਦੇ ਥੱਲੇ ਮੰਨ ਲਾ 8 ਕਿਲੋ ਆ, ਪਰ 7 ਕਿਲੋ ਆਪਣੇ ਘਰੇ ਅਗਲਾ 2 ਡੰਗ 3 ਡੰਗ ਚੋ ਕੇ ਲੈ ਜੇ।
ਠੀਕ ਆ, ਠੀਕ ਹੈ ਜੀ,
ਥਣਾ ਦੀ ਓਕੇ ਆ, ਭੂਰ ਦੀ ਛਿੱਟੇ ਦੀ ਗਰੰਟੀ ਹੋਊ, ਲੱਤ ਚੱਕ ਜੇ ਵੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ,
ਆਪਣੇ ਘਰੇ ਬਾਈ ਚੋਲੇ 2 ਡੰਗੇ, ਮੇਰੇ ਕੋਲੇ ਆਈਗਾ ਰਾਤ ਹੀ, ਉਹ ਪਸ਼ੂ ਮਾੜਾ ਮੋਟਾ ਉਪਰਾ ਕਰ ਜਾਂਦਾ, ਆਪਾਂ ਤਾਂ 7 ਕਿਲੋ ਕਹਿ ਕੇ ਦੇਣੀ ਆ।
ਠੀਕ ਆ। 7 ਮੰਨ ਕੇ ਆ ਜੇ, ਹੋਊ ਸੰਗਣਾ ਵੀਰੇ, ਕ੍ਰੋਸ ਅੰਗ ਆ, ਜਮਾਂ ਦੁੱਧ ਚਿੱਟਾ।
ਹਾਂ, ਥਣ ਦਿਖਾ ਦੇ, ਬਲੀਆਂ ਵਰਗੇ ਥਣ ਲੱਗੇ ਆ, ਕੋਈ ਲਿੱਸੀ
ਸਹੀ ਗੱਲ ਆ ਜੀ, ਦੁੱਧ 8 ਕਿਲੋ ਹੀ ਆ, ਤੁਸੀਂ 7 ਮੰਨ ਕੇ ਆ ਜਾਓ, 2 ਟਾਈਮ
ਥਣਾਂ ਦੀ ਭੂਰ ਦੀ ਛਿੱਟੇ ਦੀ ਧਾਰ ਵੀ ਵੱਧ ਘੱਟ ਹੋਵੇ।
ਫੁੱਲ ਗਾਰੰਟੀ ਆ।
ਆ ਥੋੜਾ ਜਿਹਾ ਨਾ ਕੈਮਰੇ ਦਾ
ਉਪਰਾ ਕਰਦੀ ਆ ਥੋੜਾ ਜਿਹਾ। ਬਾਕੀ ਥਣ ਨੇੜੇ ਤੋਂ ਦਿਖਾ ਦਿੰਨੇ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ।
ਹਟੇ, ਇਹਦੇ ਵੀ ਕੋਈ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਚਾਹੇ ਐਂ ਬਹਿ ਜੀ।
ਹਾਂਜੀ ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ
ਬਸ ਇਹ 16,000 ਦੀ ਐਸ ਨੂੰ ਹੀ ਆ।
16 ਦੀ ਆਫਰ ਹੀ ਆ।
ਹਾਂ ਹਾਂ, ਥਣਾ ਥਣਾ ਦੀਆਂ ਜਮਾ ਕੋਈ ਭੂਰ ਦੀ ਛਿੱਟੇ ਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਹੈ ਜੀ,
ਦੁੱਧ ਆਪਣੇ ਘਰੇ ਬਾਈ ਤਸੱਲੀ ਕਰਕੇ ਲੈ ਜਾਣ, ਬਾਅਦ ਦੇ ਵਿੱਚ ਆਪਣੇ ਘਰੇ 2 ਡੰਗ ਚਲੋ 3 ਚਲੋ, ਗਾਂਹ ਜਿਹੋ ਜਿਹੀ ਖੁਰਾਕ ਪਾਉਂ ਵੱਧ ਵੀ ਸਕਦੀ ਆ, ਘੱਟ ਵੀ ਸਕਦੀ ਆ, ਗਰਮੀ ਮੰਨਣੀ ਨੀ ਕਿਸੇ ਨੇ ਵੀ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ। ਮੁੱਲ 16,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।